ਚੌਵੀ ਆ ਰਹੀ ਆ। ਤੁਸੀਂ ਬੰਦੀ ਸਿੱਖ ਜਿਨ੍ਹਾਂ ਨੂੰ ਸੋ ਕਾਲਡ ਕਹਿੰਦੇ ਅੱਤਵਾਦੀ, ਉਹਨਾਂ ਦੇ ਨਾਂ ਲੈ ਕੇ ਖਾਲਿਸਤਾਨ ਦੇ ਅੱਤਵਾਦ ਦੇ ਨਾਂ ਤੇ ਸੁਖਬੀਰ ਸਿੰਘ ਬਾਦਲ ਖੜਾ ਹੋ ਜੇ, ਚਾਹੇ ਉਹਨਾਂ ਦੀ ਭੈਣ ਨੂੰ ਖੜਾ ਕਰ ਦੇ, ਚਾਹੇ rajoana ਖੜਾ ਹੋ ਜੇ, ਚਾਹੇ ਕੋਈ ਹੋ ਜੇ। ਮੈਂ ਇਸ ਵਾਰ ਇਹ ਫੈਸਲਾ ਕੀਤਾ ਏ ਇਹ ਲੋਕਾਂ ਨੂੰ ਇਹ ਕਹਿਣਾ, ਕਿਉਂਕਿ ਨਵੀਂ ਪੀੜ੍ਹੀ ਆ ਗਈ, ਉਹਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਮੈਨੂੰ ਭਾਈ ਤੁਸੀਂ ਐਮਪੀ ਲਈ ਤਾਂ ਵੋਟ ਪਾਇਓ ਜੇ ਤੁਸੀਂ ਦੇਸ਼ ਨੂੰ ਮੰਨਦੇ ਹੋ, ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋ, ਕਾਨੂੰਨ ਨੂੰ ਮੰਨਦੇ ਹੋ। ਤੇ ਜੇ ਸਰਦਾਰ ਬੇਅੰਤ ਸਿੰਘ ਨੇ ਅਮਨ ਸ਼ਾਂਤੀ ਪੰਜਾਬ 'ਚ ਲਿਆਂਦੀ ਆ, ਉਦੋਂ ਏ ਕੇ ਸੰਤਾਲੀਆਂ ਦਾ ਰਾਜ ਕੀਤਾ, ਗਿੱਧੇ ਭੰਗੜੇ ਪੈਣ ਲੱਗੇ ਆ। ਮੈਂ ਮੁਹੰਮਦ ਸਦੀਕ ਸਾਹਿਬ ਦੀ ਇੰਟਰਵਿਊ ਤੁਹਾਨੂੰ ਭੇਜ ਦੂੰ ਸਾਰਿਆਂ ਨੂੰ, ਉਹ ਵੀ ਵਿੱਚ ਕਰਕੇ ਲਾ ਦਿਓ। ਅੱਜ ਛਿਆਸੀ ਸਾਲ ਦੇ ਨੇ ਉਹ, ਉਹਨਾਂ ਨੇ ਦੱਸੇ, ਹੋਰਾਂ ਨੇ ਵੀ ਬਹੁਤ ਦੱਸੇ, ਪਰ ਉਹਨਾਂ ਨੇ ਵੀ ਦੱਸੇ ਹਾਲਾਤ ਕੀ ਹਾਲਾਤ ਸੀ ਉਰੇ। ਮੈਂ ਇਹ ਗੱਲ ਕਹਿਣਾ ਹੈ ਵੀ ਭਾਈ ਜੇ ਲੋਕ ਅੱਤਵਾਦੀ ਖਾਲਿਸਤਾਨੀ ਬੰਦੀ ਸਿੱਖਾਂ ਦੇ ਨਾਂ ਤੇ ਵੋਟ ਪਾ ਦੇਣਗੇ, ਮੈਂ ਚੁੱਪ ਕਰਕੇ ਹੱਥ ਜੋੜ ਕੇ ਘਰੇ ਬਹਿ ਜਾਊਂ। ਜੇ ਲੋਕਾਂ ਨੇ ਮੇਰੇ ਜੋ ਮੈਂ ਕਹਿ ਰਿਹਾ ਉਹ ਤੇ ਮੋਹਰ ਲਾਈ, ਫੇਰ ਇਸ ਦੇਸ਼ ਦਾ ਤਿਰੰਗਾ, ਇਸ ਦਾ ਕਾਨੂੰਨ, ਇਸ ਇਹਦਾ ਸੰਵਿਧਾਨ, ਪੰਜਾਬ ਤੇ ਦੇਸ਼ ਦੇ ਮੂਹਰੇ ਇਹਨਾਂ ਨੂੰ ਮਾਫੀ ਮੰਗਣੀ ਪਊਗੀ। ਹੱਥ ਜੋੜ ਕੇ ਮਾਫੀ ਮੰਗਣ ਵੀ ਅਸੀਂ ਭਾਈ ਇਹ ਗਲਤ ਗੱਲਾਂ ਕਰਦੇ ਸੀ, ਸਾਤੋਂ ਅਸੀਂ ਮਾਫੀ ਮੰਗਦੇ ਹਾਂ। ਅਸੀਂ ਇੱਕ ਕਾਤਲ ਨੂੰ ਜਿਹੜਾ ਜੇਲ੍ਹ ਸਭ ਤੋਂ ਵੱਡੀ ਟਨਲ ਬਣਾ ਕੇ ਭੱਜ ਗਿਆ, ਮੈਨੂੰ ਕੋਈ ਸ਼ੌਕ ਆ ਜੇਲ੍ਹ 'ਚ ਉਹ ਬਾਹਰ ਆ ਕੇ ਸੁਰੰਗਾਂ ਬਣਾ ਕੇ ਬਾਹਰ ਭੱਜ ਕੇ ਲੋਕਾਂ ਨੂੰ ਬੰਬਾਂ ਨਾਲ ਉਡਾਉਣ ਦੇ ਕੰਮ ਕਰਦੇ ਆ। ਮੈਂ ਕਿਵੇਂ ਚਾਹਦਾ, ਸਾਡਾ ਤਾਂ ਨੁਕਸਾਨ ਹੋ ਗਿਆ, ਮੈਂ ਲੋਕਾਂ ਨੂੰ ਨੂੰ ਕਿਵੇਂ ਦੇਖ ਲਾਂ, ਲੋਕਾਂ ਨੂੰ ਮਰਦਿਆਂ ਨੂੰ। ਚੌਵੀ ਆ ਰਹੀ ਆ। ਤੁਸੀਂ ਬੰਦੀ ਸਿੱਖ ਜਿਨ੍ਹਾਂ ਨੂੰ ਸੋ ਕਾਲਡ ਕਹਿੰਦੇ ਅੱਤਵਾਦੀ, ਉਹਨਾਂ ਦੇ ਨਾਂ ਲੈ ਕੇ ਖਾਲਿਸਤਾਨ ਦੇ ਅੱਤਵਾਦ ਦੇ ਨਾਂ ਤੇ ਸੁਖਬੀਰ ਸਿੰਘ ਬਾਦਲ ਖੜਾ ਹੋ ਜੇ, ਚਾਹੇ ਉਹਨਾਂ ਦੀ ਭੈਣ ਨੂੰ ਖੜਾ ਕਰ ਦੇ, ਚਾਹੇ rajoana ਖੜਾ ਹੋ ਜੇ, ਚਾਹੇ ਕੋਈ ਹੋ ਜੇ। ਮੈਂ ਇਸ ਵਾਰ ਇਹ ਫੈਸਲਾ ਕੀਤਾ ਏ ਇਹ ਲੋਕਾਂ ਨੂੰ ਇਹ ਕਹਿਣਾ, ਕਿਉਂਕਿ ਨਵੀਂ ਪੀੜ੍ਹੀ ਆ ਗਈ, ਉਹਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਮੈਨੂੰ ਭਾਈ ਤੁਸੀਂ ਐਮਪੀ ਲਈ ਤਾਂ ਵੋਟ ਪਾਇਓ ਜੇ ਤੁਸੀਂ ਦੇਸ਼ ਨੂੰ ਮੰਨਦੇ ਹੋ, ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋ, ਕਾਨੂੰਨ ਨੂੰ ਮੰਨਦੇ ਹੋ। ਤੇ ਜੇ ਸਰਦਾਰ ਬੇਅੰਤ ਸਿੰਘ ਨੇ ਅਮਨ ਸ਼ਾਂਤੀ ਪੰਜਾਬ 'ਚ ਲਿਆਂਦੀ ਆ, ਉਦੋਂ ਏ ਕੇ ਸੰਤਾਲੀਆਂ ਦਾ ਰਾਜ ਕੀਤਾ, ਗਿੱਧੇ ਭੰਗੜੇ ਪੈਣ ਲੱਗੇ ਆ। ਮੈਂ ਮੁਹੰਮਦ ਸਦੀਕ ਸਾਹਿਬ ਦੀ ਇੰਟਰਵਿਊ ਤੁਹਾਨੂੰ ਭੇਜ ਦੂੰ ਸਾਰਿਆਂ ਨੂੰ, ਉਹ ਵੀ ਵਿੱਚ ਕਰਕੇ ਲਾ ਦਿਓ। ਅੱਜ ਛਿਆਸੀ ਸਾਲ ਦੇ ਨੇ ਉਹ, ਉਹਨਾਂ ਨੇ ਦੱਸੇ, ਹੋਰਾਂ ਨੇ ਵੀ ਬਹੁਤ ਦੱਸੇ, ਪਰ ਉਹਨਾਂ ਨੇ ਵੀ ਦੱਸੇ ਹਾਲਾਤ ਕੀ ਹਾਲਾਤ ਸੀ ਉਰੇ। ਮੈਂ ਇਹ ਗੱਲ ਕਹਿਣਾ ਹੈ ਵੀ ਭਾਈ ਜੇ ਲੋਕ ਅੱਤਵਾਦੀ ਖਾਲਿਸਤਾਨੀ ਬੰਦੀ ਸਿੱਖਾਂ ਦੇ ਨਾਂ ਤੇ ਵੋਟ ਪਾ ਦੇਣਗੇ, ਮੈਂ ਚੁੱਪ ਕਰਕੇ ਹੱਥ ਜੋੜ ਕੇ ਘਰੇ ਬਹਿ ਜਾਊਂ। ਜੇ ਲੋਕਾਂ ਨੇ ਮੇਰੇ ਜੋ ਮੈਂ ਕਹਿ ਰਿਹਾ ਉਹ ਤੇ ਮੋਹਰ ਲਾਈ, ਫੇਰ ਇਸ ਦੇਸ਼ ਦਾ ਤਿਰੰਗਾ, ਇਸ ਦਾ ਕਾਨੂੰਨ, ਇਸ ਇਹਦਾ ਸੰਵਿਧਾਨ, ਪੰਜਾਬ ਤੇ ਦੇਸ਼ ਦੇ ਮੂਹਰੇ ਇਹਨਾਂ ਨੂੰ ਮਾਫੀ ਮੰਗਣੀ ਪਊਗੀ। ਹੱਥ ਜੋੜ ਕੇ ਮਾਫੀ ਮੰਗਣ ਵੀ ਅਸੀਂ ਭਾਈ ਇਹ ਗਲਤ ਗੱਲਾਂ ਕਰਦੇ ਸੀ, ਸਾਤੋਂ ਅਸੀਂ ਮਾਫੀ ਮੰਗਦੇ ਹਾਂ। ਅਸੀਂ ਇੱਕ ਕਾਤਲ ਨੂੰ ਜਿਹੜਾ ਜੇਲ੍ਹ ਸਭ ਤੋਂ ਵੱਡੀ ਟਨਲ ਬਣਾ ਕੇ ਭੱਜ ਗਿਆ, ਮੈਨੂੰ ਕੋਈ ਸ਼ੌਕ ਆ ਜੇਲ੍ਹ 'ਚ ਉਹ ਬਾਹਰ ਆ ਕੇ ਸੁਰੰਗਾਂ ਬਣਾ ਕੇ ਬਾਹਰ ਭੱਜ ਕੇ ਲੋਕਾਂ ਨੂੰ ਬੰਬਾਂ ਨਾਲ ਉਡਾਉਣ ਦੇ ਕੰਮ ਕਰਦੇ ਆ। ਮੈਂ ਕਿਵੇਂ ਚਾਹਦਾ, ਸਾਡਾ ਤਾਂ ਨੁਕਸਾਨ ਹੋ ਗਿਆ, ਮੈਂ ਲੋਕਾਂ ਨੂੰ ਨੂੰ ਕਿਵੇਂ ਦੇਖ ਲਾਂ, ਲੋਕਾਂ ਨੂੰ ਮਰਦਿਆਂ ਨੂੰ।